ਵੱਲੋਂ ਮੈਨੂੰ ਭੇਜਿਆ ਗਿਆ ਹੈਗਾ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਕਰਕੇ ਆਉਣਾ। ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਓਨਾ ਚਿਰ ਜਾਰੀ ਰਹੂ, ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚਿਰ ਭਾਨਾ ਰਿਹਾ ਨਹੀਂ ਕੀਤਾ ਜਾਂ ਤੁਹਾਡਾ ਵਾਅਦਾ
ਜਿਹੜਾ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਨਹੀਂ, ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ, ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ। ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ, ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ।
ਲਈ ਹੈਗੀ ਤੇ ਅੱਜ ਤਾਂ ਗਿਆਰਾਂ ਵਜੇ ਦਾ ਸਮਾਂ ਦਿੱਤਾ, ਮੇਰਾ ਖਿਆਲ ਹੈ ਵੀ ਚਾਰ ਤੋਂ ਉੱਤੇ ਟਾਈਮ ਟੱਪ ਗਿਆ। ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਂਸਲ ਕਰਾਉਣਾ ਚਾਹੁੰਦਾ ਸੀ, ਉਹ ਐਂ ਸਮਝਦਾ ਸੀ ਖਾਂਦੇ ਇਹ ਅਣਜਾਣ ਨੇ। ਮੈਂ ਕਹਿੰਦਾ ਅਫਸਰਸ਼ਾਹੀ ਦੀ ਉਨੇ ਚਿਰ ਦੀ ਨੌਕਰੀ ਨੂੰ ਜਿੱਦਾਂ ਦੇ ਅਸੀਂ ਲੜਨ ਲੱਗਿਆਂਗੇ। ਇੱਕ ਜਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜਥੇਬੰਦੀਆਂ, ਕੋਈ ਜਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ। ਮੈਂ ਸੈਂਤੀ ਜਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਹੈਗਾ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਕਰਕੇ ਆਉਣਾ। ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਓਨਾ ਚਿਰ ਜਾਰੀ ਰਹੂ, ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚਿਰ ਭਾਨਾ ਰਿਹਾ ਨਹੀਂ ਕੀਤਾ ਜਾਂ ਤੁਹਾਡਾ ਵਾਅਦਾ ਕਰਕੇ ਜਾਂਦੇ ਹਾਂ। ਲੀਡਰ ਅਸੀਂ ਘਰੇ ਨਹੀਂ ਜਾਵਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਏ ਸੀਗੇ, ਜਿੰਨਾ ਚਿਰ ਭਾਨਾ ਬਿਨਾਂ ਸ਼ਰਤ ਤੋਂ। ਅਸੀਂ ਕਿਉਂ ਅੱਜ ਇੱਥੇ ਇੰਨੇ ਅੜੇ ਹਾਂ? ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਾਵਾਂਗੇ, ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਿਹਾ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜ਼ਮਾਨਤ ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ। ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ ਫਿਰ ਚਾਰ ਵਾਰ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ? ਬਿਲਕੁਲ ਨਹੀਂ। ਕੋਈ ਪ੍ਰਸ਼ਾਸਨ ਕੁਛ ਕਰ ਲੇ ਕਾਗਜ਼ੀ ਕਤਰਬਾਈ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨਹੀਂ ਕੁਛ ਕਰਕੇ ਦੇਵਾਂਗੇ। ਹਾਂ, ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ, ਐਸ ਐਸ ਪੀ ਦਿੰਦੇ ਹੁੰਦੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇਗੇ, ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਡੇ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਹੋਏ ਨੇ। ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ, ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉਂਦਾ, ਠੀਕ ਹੈ ਨਾ ਗੱਲ, ਓਨਾ ਚਿਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ, ਕਰਾਂਗੇ। ਜਿੰਨਾ ਹਾਂ ਜੇ ਉਹ ਰਿਹਾ ਕਰ ਦਿੰਦੇ ਨੇ ਫਿਰ ਮੌਕੇ ਤੇ ਤੁਰਤ ਮੀਟਿੰਗ ਸੱਦ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ, ਫਿਰ ਅਸੀਂ ਜੇਤੂ ਰੈਲੀ ਕਰ ਦਿੰਦੇ ਹਾਂ, ਧਰ ਕੇ ਧੌਣ ਤੇ ਗੋਡਾ ਛਡਾਇਆ ਕਿ ਨਾ ਛਡਾਇਆ, ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਹੈਗੇ ਬਈ ਇਹ ਤਾਂ ਹੀ ਇਹਨਾਂ ਨੂੰ ਗੱਲ ਚੁੱਭਦੀ ਹੈਗੀ। ਫਿਰ ਅਸੀਂ ਉਹ ਕਹਾਂਗੇ ਕਹਾਂਗੇ ਚਾਹੇ ਪਿੰਡ 'ਚ ਥੋੜ੍ਹਾ ਘਣਾ ਇਕੱਠ ਕਰ ਲਈਏ, ਕਿਤੇ ਕਰ ਲਈਏ, ਉਹ ਵੀ ਆਪ ਹੀ ਰਿਹਾ ਕਰਾ ਕਿਤੇ ਲੋਕਾਂ ਨੇ ਲੋਕਾਂ ਦੀ ਤਾਕਤ ਤੇ ਰਿਹਾ ਕਰਿਆ, ਲੀਡਰਾਂ ਤੱਕ ਸਿਆਣਪ ਰਾਹ ਦੇਣਾ ਲੜਨ ਦਾ ਵਾ। ਤਾਂ ਤੁਹਾਡੇ ਨਾਲ ਇਹੀ ਵਾਅਦਾ, ਜਿੰਨੇ ਚਿਰ ਰਿਹਾ ਨਹੀਂ ਹੁੰਦਾ ਘਰ ਨਹੀਂ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ, ਘੱਟੋ ਘੱਟ ਪੰਜ ਸਾਢੇ ਪੰਜ ਘੰਟੇ ਹੋ ਗਏ ਇੱਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਹੈ ਭਾਨੇ ਸਿੱਧੂ ਨੂੰ ਲੈ ਕੇ, ਪਰ ਗੱਲ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚੀ ਹੈ। ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮੇ ਤਸ਼ੱਦਦ ਕੀਤਾ ਗਿਆ, ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ ਨੇ। ਹੁਣ ਜਿਹੜਾ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ ਉਨੱਤੀ ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂ ਵੀ ਜਿਹੜੀ ਗਿਣਤੀ ਆ ਉਹ ਦਸ ਗੁਣਾ ਜ਼ਿਆਦਾ ਹੋਣੀ ਚਾਹੀਦੀ ਆ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ, ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ, ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ, ਉਹਨੂੰ ਰੋਕ ਸਕੀਏ। ਅੱਜ ਉਹਨੂੰ ਮੋਹਾਲੀ ਪਤਾ ਲੱਗਿਆ ਵੀ ਮੋਹਾਲੀ ਅਦਾਲਤ ਦੇ ਵਿੱਚ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਨਹੀਂ, ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ, ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ। ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ। ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ, ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ, ਤਾਂ ਪੰਜ ਤੋਂ ਤਿੰਨ ਤੇ ਕਰਨਾ ਪਿਆ। ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਤੀ, ਉਦੋਂ ਹੀ ਤਿਆਰ ਸੀ ਨੌਜਵਾਨ ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ। ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਥੇ ਭਾਨਾ ਅੰਦਰ ਬੈਠਾ, ਇਹ ਮਸਲਾ ਇਕੱਲੇ ਭਾਨੇ ਦਾ ਨਹੀਂ ਹੈ, ਇਹ ਮਸਲਾ ਜ਼ਬਰ ਦੇ ਖਿਲਾਫ ਆ। ਜਿਹੜਾ ਜ਼ਬਰ ਪੰਜਾਬ 'ਚ ਹੋ ਰਿਹਾ, ਮੁੰਡਿਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ, ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਂਗਸਟਰ ਕਹਿ ਕੇ। ਇਹ ਇਹ ਜ਼ਬਰ, ਇਹ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ ਤਾਂ। ਸੋ ਪਰ ਕੋਈ ਗੱਲ ਨਹੀਂ, ਆਪਾਂ ਉੱਥੇ ਦੀਆਂ ਡਾਂਗਾਂ ਖਾ ਲਾਂਗੇ, ਕੋਈ ਗੱਲ ਨਹੀਂ, ਇਹ ਚੱਕ ਕੇ ਜੇਲ੍ਹ ਸਿੱਟ ਦਾ ਜੇਲ੍ਹ ਸਿੱਟ ਦੇਣ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਆਉਣਾ। ਇਹ ਨਾ ਹੋਵੇ ਇੱਥੇ ਪੂਰੀ ਕੋਸ਼ਿਸ਼ ਕਰਨੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ, ਉਕਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਵਾੜ ਕੇ ਵੀ ਗੜਬੜ ਕਰਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਤਿੰਨ ਤਰੀਕ ਨੂੰ ਭਗਵੰਤ ਦੇ ਘਰ ਦੇ ਅੱਗੇ ਪਹੁੰਚਣਾ।
ਮੈਂ Manveer Kaur Rahi, legal cell chairman B K U Lakhowal and representative ਆਗੂ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਿਹੜੀ ਸ਼ਰਤ ਰੱਖੀ ਹੈ ਕਿ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਤੋਂ ਅ, ਰਿਹਾ ਕੀਤਾ ਜਾਵੇ ਤੇ ਜਿਹੜੇ ਉਹਦੇ ਜਿਹੜੇ ਪਰਚੇ ਨੇ ਉਹ ਰੱਦ ਕੀਤੇ ਜਾਣ। ਸੋ ਸਾਡੀ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇੱਕੋ ਅਪੀਲ ਹੈ, ਅਗਰ ਉਹਨਾਂ ਨੇ ਪਰਚੇ ਰੱਦ ਨਾ ਕੀਤੇ ਤਾਂ ਜਿਹੜਾ ਪ੍ਰਧਾਨ ਸਾਹਿਬ ਨੇ ਕੱਲ ਪ੍ਰੋਗਰਾਮ ਉਲੀਕਿਆ ਧੂਰੀ ਦਾ, ਉਹਦੇ ਵਿੱਚ ਵੀ ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਉਸ ਤੋਂ ਬਾਅਦ ਜਿਹੜਾ ਤਿੰਨ ਤਰੀਕ ਦਾ ਜਥੇਬੰਦੀਆਂ ਨੇ ਪ੍ਰੋਗਰਾਮ ਉਲੀਕਿਆ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਗੇ। ਸੋ ਹੁਣ ਪ੍ਰ- ਅ, ਸਰਕਾਰ ਔਰ ਪ੍ਰਸ਼ਾਸਨ ਇਹ ਆਪ ਦੇਖ ਲਵੇ ਕਿ ਇਹਨਾਂ ਨੇ ਫੈਸਲਾ ਕੀ ਲੈਣਾ।
ਵਰਕਰ ਹੈ, ਕੋਈ ਐਕਟਿਵਿਸਟ ਹੈ, ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ। ਸਰਕਾਰ ਦੀਆਂ ਜੋ ਵਧੀਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੌਬੀਆਂ ਉਹਨਾਂ ਦੀਆਂ ਵਧੀਕੀਆਂ ਨੇ, ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ, ਲੋਕਾਂ ਨੂੰ ਲੁੱਟਣ ਵਾਲੀਆਂ, ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ। ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਹੈ, ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਹਾਂ, ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿੰਦੇ ਹਾਂ ਅਸੀਂ। ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਅੱਜ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ, ਪਰ ਜੇ ਇਹਨਾਂ ਨੇ ਛੇਤੀ ਰਿਲੀਜ਼ ਕਰਤਾ, ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਸਟੈਂਡ ਹੈ। ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ, ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ, ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਹਾਂ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਕਰਨਾ।
ਵਿਚਾਰ ਲਾਂਗੇ।
ਪਰ ਜੇ ਇਹ ਇਹਨਾਂ ਦਾ ਜਿਹੜਾ ਮੁੜ ਵਿਸ਼ਵਾਸ ਹੈ, ਸਿਰਫ ਵਿਸ਼ਵਾਸ ਹੀ ਹੋਇਆ, ਪ੍ਰੋਗਰਾਮ ਨੂੰ ਕੈਂਸਲ ਕਰਨ ਦੀ ਖਾਤਰ ਹੋਇਆ, ਉਹਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ ਦੋ ਦਿਨਾਂ 'ਚ ਕੋਈ ਕਾਰਵਾਈ ਨਾ ਕੀਤੀ, ਫਿਰ ਸਾਡਾ ਸਟੈਂਡ ਕਰੂਗਾ।
ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ, ਦੁਬਾਰੇ ਮੀਟਿੰਗ ਹੋ ਸਕਦੀ ਤੁਹਾਡੇ ਨਾਲ?
ਨਹੀਂ।
ਨਹੀਂ ਜੀ, ਦੁਬਾਰੇ ਮੀਟਿੰਗ ਦਾ ਕੋਈ ਨਹੀਂ ਸੱਦਾ ਉਹਨਾਂ ਨੇ ਕਿਹਾ। ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ ਤਿੰਨ ਤਰੀਕ ਵਾਲਾ, ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ, ਉਵੇਂ ਹੀ ਜਿਵੇਂ
ਕਿਹਨੂੰ ਕਿਹਨੂੰ ਸੱਦਾ ਦਿੰਦੇ ਤਿੰਨ ਤਰੀਕ ਨੂੰ?
ਤਿੰਨ ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੰਦੇ ਆ ਜੀ, ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਹੈ, ਇਨਸਾਫ ਪਸੰਦ ਜਥੇਬੰਦੀਆਂ ਹੈਗੀਆਂ ਨੇ, ਲੋਕਾਂ ਦੇ ਹੱਕਾਂ ਦੀ ਖਾਤਰ ਲੜਨ ਵਾਲੀਆਂ, ਭਾਵੇਂ ਕੋਈ ਵਿਅਕਤੀ ਹੈ, ਭਾਵੇਂ ਕੋਈ ਪਾਰਟੀ ਹੈ, ਭਾਵੇਂ ਜਥੇਬੰਦੀ ਹੈ, ਸਾਡਾ ਉੱਥੇ ਹੋਊਗਾ ਪੱਕਾ।
ਪੱਕਾ ਧਰਨਾ ਹੋਊਗਾ ਜੀ
ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ। ਤਿੰਨ ਤਰੀਕ ਨੂੰ ਅਸੀਂ ਬੈਠਾਂਗੇ, ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ। ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ, ਟਾਲਣ ਵਾਲਾ ਹੋਇਆ, ਫਿਰ ਉਹ ਤੋਂ ਤਿੱਖਾ ਵੀ ਕੀਤਾ ਜਾ ਸਕਦਾ, ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਤਿੱਖਾ ਕਰਨ ਦੀ ਖਾਤਰ।
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ। ਮੈਂ ਇਕੱਲਾ ਜਥੇਬੰਦੀ ਵੱਲੋਂ ਨਹੀਂ, ਜੇ ਇੱਕ ਤੁਸੀਂ ਸਵਾਲ ਕੀਤਾ ਕਿ ਵੀ ਇਹਦੇ ਵਿੱਚ ਕਿੰਨੀਆਂ ਜਥੇਬੰਦੀਆਂ, ਮੈਨੂੰ ਇਹ ਲੱਗਦਾ ਕਿ ਜ਼ਬਰ ਦੇ ਵਿਰੋਧੀ ਸਾਰੀਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ ਉਹ ਸਾਰੇ ਇਕੱਠੇ ਆ। ਜੇ ਕੋਈ ਇੱਕ ਦੋ ਚਾਰ ਰਹਿ ਵੀ ਗਏ ਤਾਂ ਉਹਨਾਂ ਨੂੰ ਅਪੀਲ ਵੀ ਹੈ। ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ, ਲੱਖ ਮਤਭੇਦ ਨੇ ਸਾਡੇ, ਪਰ ਜਦੋਂ ਮੂਹਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਹ ਸਵਾਲ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ, ਜਦੋਂ ਅਸੀਂ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਉਦੋਂ ਵੀ ਸੀਗਾ, ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ, ਇਕੱਠੇ ਹੋ ਕੇ ਦਿਖਾਇਆ। ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ, ਸਾਡਾ ਜਿਹੜਾ ਸੰਘਰਸ਼ ਹੈ, ਜਿੱਤਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ ਸੌ ਪਰਸੈਂਟ ਉਵੇਂ ਜੇ ਕਰੂਗਾ। ਪਿੰਡ ਕੋਟਦੋਨਾ ਦੇ ਨਾਲੋਂ ਜ਼ਿਆਦਾ ਇਕੱਠ ਹੋਊ, ਜ਼ਿਆਦਾ ਸਖਤ ਹੋਊਗਾ। ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ। ਜੇ ਭਾਨਾ ਸਿੱਧੂ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ।